ਇਹ ਬਾਲ ਵਧਾਉਣ ਦਾ ਮੇਰਾ ਮੁੱਖ ਕਾਰਨ ਹੈ ਕਿ ਜੀ ਜਿਹੜੇ ਕੈਂਸਰ ਪੀੜਤ ਹੁੰਦੇ ਨੇ ਲੋਕ, ਉਹਨਾਂ ਦੇ ਮਤਲਬ ਕੀਮੋਥੈਰੇਪੀ ਦੌਰਾਨ ਵਾਲ ਝੜ ਜਾਂਦੇ ਨੇ। ਬਹੁਤ ਸਾਰੇ ਮਰੀਜ਼ਾਂ ਦੇ ਵਾਲ ਆਉਂਦੇ ਨੇ, ਕਈਆਂ ਦੇ ਵਾਪਸ ਨਹੀਂ ਆਉਂਦੇ, ਉਹ ਸਾਰੀ ਉਮਰ ਗੰਜੇ ਹੀ ਰਹਿ ਜਾਂਦੇ ਨੇ। ਮੈਂ ਦੱਸਦਾ, ਸਭ ਤੋਂ ਪਹਿਲਾਂ ਤਾਂ ਮੈਂ ਖੂਨਦਾਨੀ ਹਾਂ, ਫਿਰ ਪਲੇਟਲੈਟ ਸੈੱਲ ਦਾਨੀ, ਫਿਰ ਮੈਂ ਅੰਗਦਾਨੀ ਵੀ ਹਾਂ। ਮਰਨ ਉਪਰੰਤ ਮੈਂ ਆਪਣੀ ਬੋਡੀ ਦਾਨ ਕੀਤੀ ਹੋਈ ਆ। ਉਸ ਤੋਂ ਬਾਅਦ ਹੁਣ ਮੈਂ ਆਪਣੇ ਵਾਲਦਾਨੀ ਬਣ ਗਿਆ ਤੇ ਮੈਂ ਬਾਲ ਆਪਣੇ ਕਟਾ ਕੇ ਤੇ ਬਿਲਕੁਲ ਗੰਜਾ ਹੋ ਕੇ ਆਪਣੇ ਬਾਲ ਮੈਂ ਮੁੰਬਈ ਭੇਜਾਂਗਾ ਮਦਰ ਟਰਸਟ ਨੂੰ। ਇੱਕ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਆਰਟੀਫਿਸ਼ੀਅਲ, ਇੱਕ ਨੈਚੁਰਲ। ਜਿਹੜਾ ਮਦਰ ਟਰਸਟ ਹੈ ਉਹ ਆਨੰਦ ਹਸਪੀਟਲ ਵਿੱਚ ਜਿਹੜੇ ਕੈਂਸਰ ਪੇਸ਼ੈਂਟ ਬੱਚੇ ਨੇ, ਖਾਸ ਕਰਕੇ ਲੇਡੀਜ਼ ਨੇ, ਉਹਨਾਂ ਬਾਰੇ ਕੰਮ ਕਰਦਾ। ਉਹਨਾਂ ਦੀ ਮਤਲਬ ਕੀਮੋਥੈਰੇਪੀ, ਉਹਨਾਂ ਦੀ ਮੈਡੀਸਨ, ਸਰਜਰੀਜ਼ ਤੇ ਉਹਨਾਂ ਨੂੰ ਹੀ ਉਹ ਬਾਲ ਡੋਨੇਟ ਕਰਦਾ। ਕੈਂਸਰ ਪੇਸ਼ੈਂਟ ਨੂੰ ਇੱਕ ਨਵੀਂ ਐਨਰਜੀ ਮਿਲਦੀ ਆ, ਉਹਨਾਂ ਦੀ ਇੱਕ ਨਵੀਂ ਸਕਾਰਾਤਮਕ ਸੋਚ ਆਉਂਦੀ ਹੈ, ਕਿਉਂਕਿ ਨੈਚੁਰਲ ਨਾਲ ਉਹ ਫੀਲ ਨੈਚੁਰਲ ਕਰਦੇ ਨੇ। ਪਰ ਬੇਸਿਕਲੀ ਮੈਂ ਬਿਲਕੁਲ ਗੰਜਾ ਹੋਣਾ ਸਿਰ ਤੋਂ, ਮੈਂ ਗੰਜਾ ਤਾਂ ਵੀ ਹੋਣਾ ਚਾਹੁੰਦਾ ਹੈ, ਇੱਕ ਤਾਂ ਮੁਹਿੰਮ ਨੂੰ ਹੁੰਗਾਰਾ ਮਿਲੂਗਾ, ਦੂਜਾ ਮੈਂ ਇੱਕ ਨਾ ਜਿਹੜਾ ਕੈਂਸਰ ਪੇਸ਼ੈਂਟ ਹੈ ਉਹਦੀ ਜਿਹੜੇ ਕਿ ਦੁੱਖ ਦਰਦ ਤਕਲੀਫ ਹੈ, ਜਦੋਂ ਗੰਜਾ ਹੋ ਜਾਂਦਾ ਕੀਮੋਥੈਰੇਪੀ, ਮੈਂ ਫੀਲ ਕਰਨਾ ਚਾਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਕੈਂਸਰ ਦੀ ਬਿਮਾਰੀ ਜਿਹੜੀ ਕਿ ਇੱਕ ਇਹੋ ਜਿਹੀ ਬਿਮਾਰੀ ਹੁੰਦੀ ਹੈ ਜਿਸ ਦੇ ਨਾਲ ਵਿਅਕਤੀ ਪੂਰਾ ਅੰਦਰੋਂ ਨਿਚੋੜਿਆ ਜਾਂਦਾ ਹੈ, ਕਿਉਂਕਿ ਬਿਮਾਰੀ ਬਹੁਤ ਭਿਆਨਕ ਹੁੰਦੀ ਹੈ। ਉਸ ਦੌਰਾਨ ਬਿਮਾਰੀ ਜਦੋਂ ਕਿਸੇ ਵੀ ਵਿਅਕਤੀ ਨੂੰ ਹੁੰਦੀ ਹੈ ਤਾਂ ਵਾਲ ਝੜ ਜਾਂਦੇ ਨੇ, ਵਾਲ ਝੜ ਜਾਂਦੇ ਨੇ, ਬਿਮਾਰੀ ਬਹੁਤ ਖਤਰਨਾਕ ਹੈ। ਇਸ ਦੇ ਲਈ ਪਟਿਆਲਾ ਦੇ ਵਿੱਚ ਮਰੀਜ਼ ਮਿੱਤਰਾ ਦੇ ਪ੍ਰਧਾਨ ਸਮਾਜ ਸੇਵਕ ਨੇ ਗੁਰਮੁਖ ਸਿੰਘ ਗੁਰੂ ਜੀ, ਜਿਹੜੇ ਕਿ ਹਮੇਸ਼ਾ ਤੁਸੀਂ ਉਹਨਾਂ ਨੂੰ ਫੇਸਬੁੱਕ ਤੇ ਜਾਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ ਕਿ ਉਹ ਹਰ ਇੱਕ ਤਰ੍ਹਾਂ ਦੀ ਸੇਵਾ ਪਟਿਆਲੇ ਦੇ ਵਿੱਚ ਕਰਦੇ, ਚਾਹੇ ਉਹ ਉਸ ਤੋਂ ਇਲਾਵਾ ਸਮਾਜ ਸੇਵਾ ਤੋਂ ਇਲਾਵਾ ਇਲਾਵਾ ਉਹ ਪਸ਼ੂ ਪੰਛੀਆਂ ਦੀ ਵੀ ਸੰਭਾਲ ਸੇਵਾ ਕਰਦੇ ਨੇ। ਸੋ ਉਹਨਾਂ ਨੇ ਆਪਣੇ, ਅੱਜ ਮੈਂ ਪਹਿਲਾਂ ਤੁਹਾਨੂੰ ਤਸਵੀਰ ਦਿਖਾਵਾਂ ਕਿ ਇਹ ਨੇ ਗੁਰਮੁਖ ਸਿੰਘ ਗੁਰੂ ਜੀ, ਜਿਨ੍ਹਾਂ ਨੇ ਆਪਣੇ ਬਾਲ ਬੜੇ ਵਧਾਏ ਪਏ ਨੇ। ਅਸੀਂ ਪੁੱਛਦੇ ਹਾਂ ਬਾਲ ਵਧਾਉਣ ਦਾ ਇਹਨਾਂ ਦਾ ਕਾਰਨ ਕੀ ਹੈ। ਗੁਰਮੁਖ ਜੀ, ਤੁਸੀਂ ਬਾਲ ਵਧਾਏ ਪਏ ਨੇ, ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਬਾਲ ਕਿਉਂ ਵਧਾਏ?
ਇਹ ਬਾਲ ਵਧਾਉਣ ਦਾ ਮੇਰਾ ਮੁੱਖ ਕਾਰਨ ਹੈ ਕਿ ਜੀ ਜਿਹੜੇ ਕੈਂਸਰ ਪੀੜਤ ਹੁੰਦੇ ਨੇ ਲੋਕ, ਉਹਨਾਂ ਦੇ ਮਤਲਬ ਕੀਮੋਥੈਰੇਪੀ ਦੌਰਾਨ ਵਾਲ ਝੜ ਜਾਂਦੇ ਨੇ ਤੇ ਬਹੁਤ ਸਾਰੇ ਮਰੀਜ਼ਾਂ ਦੇ ਵਾਲ ਆਉਂਦੇ ਨੇ, ਕਈਆਂ ਦੇ ਵਾਪਸ ਨਹੀਂ ਆਉਂਦੇ, ਉਹ ਸਾਰੀ ਉਮਰ ਗੰਜੇ ਹੀ ਰਹਿ ਜਾਂਦੇ ਨੇ। ਕਿਤੇ ਨਾ ਕਿਤੇ ਫਿਰ ਉਹ ਬਾਕੀ ਸਮਾਜ ਨਾਲ ਆਪਣਾ ਆਪਣਾ ਕਟਿਆ ਮਹਿਸੂਸ ਕਰਦੇ ਨੇ, ਜਾਂ ਉਹ ਇੱਕ ਉਹਨਾਂ ਨੂੰ ਇੱਕ ਡੀਮੋਟੀਵੇਸ਼ਨ, ਇੱਕ ਉਹਨਾਂ ਇੱਕ ਨੈਗੇਟਿਵ ਐਨਰਜੀ ਆ ਜਾਂਦੀ ਬੋਡੀ ਵਿੱਚ। ਪਰ ਸਾਡੀ ਸੰਸਥਾ ਮਦਰ ਟਰਸਟ ਮੁੰਬਈ ਤੋਂ ਇੱਕ ਪ੍ਰੇਰਨਾ ਲੈ ਕੇ ਮਤਲਬ ਆਪਣੀ ਬਾਲਦਾਨ ਮੁਹਿੰਮ ਸ਼ੁਰੂ ਕੀਤੀ ਹੈ ਪਟਿਆਲੇ ਵਿੱਚ। ਮੈਂ ਦੱਸਦਾ, ਸਭ ਤੋਂ ਪਹਿਲਾਂ ਤਾਂ ਮੈਂ ਖੂਨਦਾਨੀ ਹਾਂ, ਫਿਰ ਪਲੇਟਲੈਟ ਸੈੱਲ ਦਾਨੀ, ਫਿਰ ਮੈਂ ਅੰਗਦਾਨੀ ਵੀ ਹਾਂ। ਮਰਨ ਉਪਰੰਤ ਮੈਂ ਆਪਣੀ ਬੋਡੀ ਦਾਨ ਕੀਤੀ ਹੋਈ ਆ। ਉਸ ਤੋਂ ਬਾਅਦ ਹੁਣ ਮੈਂ ਆਪਣੇ ਬਾਲਦਾਨੀ ਬਣ ਗਿਆ ਅਤੇ ਪਿਛਲੇ ਮੈਂ ਬਾਈ ਮਹੀਨੇ ਤੋਂ ਆਪਣੇ ਬਾਲ ਵਧਾ ਰਿਹਾ ਅਤੇ ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਮੈਨੂੰ ਦੋ ਸਾਲ ਪੂਰੇ ਹੋ ਜਾਣਗੇ ਬਾਲ ਵਧਾਉਂਦਿਆਂ ਨੂੰ। ਅਤੇ ਮੈਂ ਬਾਲ ਆਪਣੇ ਕਟਾ ਕੇ ਅਤੇ ਬਿਲਕੁਲ ਗੰਜਾ ਹੋ ਕੇ ਆਪਣੇ ਬਾਲ ਮੈਂ ਮੁੰਬਈ ਭੇਜਾਂਗਾ ਮਦਰ ਟਰਸਟ ਨੂੰ, ਜਿੱਥੇ ਕਿ ਮੇਰਾ ਇਕੱਲਾ ਇਕੱਲਾ ਬਾਲ ਟੈਸਟ ਹੋਊਗਾ। ਅਗਰ ਮੇਰਾ ਕੋਈ ਬਾਲ ਇਨਫੈਕਟਡ ਹੈ ਉਹਨਾਂ ਦੀ ਲੈਬ ਵਿੱਚ ਤਾਂ ਉਹ ਡਿਸਟਰੋਏ ਹੋਊਗਾ ਅਤੇ ਮੇਰੇ ਵਰਗੇ ਅੱਠ ਲੋਕਾਂ ਦੇ ਵਾਲ ਮਿਲਾ ਕੇ ਫਿਰ ਇੱਕ ਵਿੱਗ ਤਿਆਰ ਹੋਊਗਾ, ਜਿਹਨੂੰ ਕਿ ਆਪਾਂ ਨੈਚੁਰਲ ਵਾਲਾਂ ਦਾ ਵਿੱਗ ਕਹਿੰਦੇ ਹਾਂ। ਵਿੱਗ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਆਰਟੀਫਿਸ਼ੀਅਲ, ਇੱਕ ਨੈਚੁਰਲ। ਜਿਹੜਾ ਨੈਚੁਰਲ ਵਿੱਗ ਹੈ ਉਹ ਬਾਜ਼ਾਰ 'ਚ ਸੱਤਰ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਮੁੱਲ ਮਿਲਦਾ। ਜਿਹੜਾ ਆਰਟੀਫਿਸ਼ੀਅਲ ਹੈ ਪੱਚੀ ਤੀਹ ਹਜ਼ਾਰ ਦਾ ਮਿਲ ਜਾਂਦਾ। ਜਿਹੜਾ ਮਦਰ ਟਰਸਟ ਹੈ ਉਹ ਆਨੰਦ ਹਸਪੀਟਲ ਵਿੱਚ ਜਿਹੜੇ ਕੈਂਸਰ ਪੇਸ਼ੈਂਟ ਬੱਚੇ ਨੇ, ਖਾਸ ਕਰਕੇ ਲੇਡੀਜ਼ ਨੇ, ਉਹਨਾਂ ਬਾਰੇ ਕੰਮ ਕਰਦਾ। ਉਹਨਾਂ ਦੀ ਮਤਲਬ ਕੀਮੋਥੈਰੇਪੀ, ਉਹਨਾਂ ਦੀ ਮੈਡੀਸਨ, ਸਰਜਰੀਜ਼ ਅਤੇ ਉਹਨਾਂ ਨੂੰ ਹੀ ਉਹ ਬਾਲ ਡੋਨੇਟ ਕਰਦਾ। ਅਤੇ ਵਰਲਡ ਵਾਈਡ ਐਨ ਜੀ ਓ ਹੈ ਇਹ। ਬਹੁਤ ਸਾਰੇ ਲੋਕ ਜਿਹਨਾਂ ਨੂੰ ਲੋੜ ਪੈਂਦੀ ਹੈ ਵਿੱਗ ਦੀ, ਉਹ ਵੀ ਨਾ ਮੇਲ ਕਰਦੇ ਨੇ, ਸਾਨੂੰ ਬਾਲ ਵਿੱਗ ਚਾਹੀਦਾ। ਬਹੁਤ ਸਾਰੇ ਇਹਨਾਂ ਡੋਨੇਟ ਕਰਨਾ, ਉਹ ਵੀ ਨਾ ਪਹਿਲਾਂ ਮੇਲ ਕਰਦੇ ਨੇ ਵੀ ਅਸੀਂ ਬਾਲ ਡੋਨੇਟ ਕਰਨਾ ਚਾਹੁੰਦੇ ਹਾਂ, ਅਤੇ ਫਿਰ ਉਹ ਜਿਹੜਾ ਵਾਲਾਂ ਦਾ ਜਿਹੜਾ ਵਿੱਗ ਹੁੰਦਾ ਨੈਚੁਰਲ ਵਾਲਾਂ ਦਾ, ਬਿਲਕੁਲ ਗਿਫਟ ਕਰਦੇ ਨੇ। ਅਤੇ ਕੈਂਸਰ ਪੇਸ਼ੈਂਟ ਨੂੰ ਇੱਕ ਨਵੀਂ ਐਨਰਜੀ ਮਿਲਦੀ ਆ, ਉਹਨਾਂ ਦੀ ਇੱਕ ਨਵੀਂ ਸਕਾਰਾਤਮਕ ਸੋਚ ਆਉਂਦੀ ਹੈ, ਕਿਉਂਕਿ ਨੈਚੁਰਲ ਨਾਲ ਉਹ ਫੀਲ ਨੈਚੁਰਲ ਕਰਦੇ ਨੇ। ਤਾਂ ਸਾਡੀ ਮੁਹਿੰਮ ਹੈ ਇਹ, ਜਿਹੜੀ ਇੱਕ ਸਾਡਾ ਇੱਕ ਟਾਈਟਲ ਹੈ, ਜਿਹੜੀ ਆਮ ਲੋਕਾਂ ਦੀ ਕਿਹੜੀ ਵੇਸਟੇਜ ਹੈ, ਜਦੋਂ ਨਾਈ ਦੁਕਾਨ 'ਤੇ ਬੰਦਾ ਜਾਂਦਾ, ਦੋ ਮਹੀਨੇ ਬਾਅਦ ਵਾਲ ਕਟਾ ਕੇ ਗੇਰ ਕੇ ਆਉਂਦਾ, ਉਹ ਕਿਸੇ ਵਾਸਤੇ ਹੀ ਜ਼ਿੰਦਗੀ ਹੈ। ਤਾਂ ਜਿਹੜੇ ਲੋਕ, ਮੈਂ ਬੇਨਤੀ ਕਰਦਾ ਕਿ ਵਾਲ ਆਪਣਾ ਨਾਈ ਦੁਕਾਨ 'ਤੇ ਜਾ ਕੇ ਕਟਾ ਕੇ ਗੇਰ ਕੇ ਡਸਟਬਿਨ ਜਾਂਦੇ ਨੇ, ਉਹ ਘੱਟੋ ਘੱਟ ਵੀ ਅਠਾਰਾਂ ਉੱਨੀ ਮਹੀਨੇ ਨਾ ਕਟਾਉਣ ਵਾਲ। ਜਦੋਂ ਉਹਨਾਂ ਦੇ ਵਾਲ ਘੱਟੋ ਘੱਟ ਬਾਰਾਂ ਇੰਚ ਹੋ ਜਾਣਗੇ ਤਾਂ ਉਹ ਡੋਨੇਟ ਕਰ ਸਕਦੇ ਨੇ।
ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ? ਮਤਲਬ ਕਿਉਂਕਿ ਤੁਸੀਂ ਖੂਨਦਾਨ ਵੀ ਕਰਦੇ ਹੋ, ਹੋਰ ਵੀ ਸਮਾਜ ਸੇਵਾ ਦੇ ਕੰਮ ਕਰਦੇ ਹੋ, ਇਹ ਤੁਹਾਡੇ ਮਨ 'ਚ ਕਿਵੇਂ ਆਇਆ?
ਇਹ ਜੀ ਮੇਰੇ ਦੋਸਤ ਨੇ, ਇੱਕ ਸੋਸ਼ਲ ਵਰਕਰ ਨੇ ਪਠਾਨਕੋਟ ਤੋਂ, ਰਕਿਤ ਮਹਾਜਨ, ਉਹਨਾਂ ਨੇ ਦੋ ਸਾਲ ਪਹਿਲਾਂ ਆਪਣੇ ਵਾਲ ਦਿੱਤੇ ਸੀ। ਉਹਨਾਂ ਨੇ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਪਾਈ ਅਤੇ ਉਹ ਮੈਂ ਪੋਸਟ ਦੇਖ ਕੇ ਉਸੀ ਟਾਈਮ ਮੌਕੇ 'ਤੇ ਮੈਂ ਬਹੁਤ ਇੰਸਪਾਇਰ ਹੋਇਆ ਅਤੇ ਨਾਲ ਹੀ ਮੈਂ ਡਿਸੀਜਨ ਲੈ ਲਿਆ ਵੀ ਮੈਂ ਵੀ ਕਰ ਸਕਦਾ ਕੰਮ ਇਹ। ਫਿਰ ਉਹ ਪੰਦਰਾਂ ਸਤੰਬਰ ਦੋ ਹਜ਼ਾਰ ਬਾਈ ਤੋਂ ਮੈਂ ਆਪਣੇ ਵਾਲ ਨਹੀਂ ਕਟਾਏ ਹੈਗੇ। ਅਤੇ ਇਸ ਤੋਂ ਬਾਅਦ ਮੇਰੇ ਤੋਂ ਬਾਅਦ ਸਾਡੇ ਗਰੁੱਪ ਤੋਂ ਇੰਸਪਾਇਰ ਹੋ ਕੇ ਸਾਡੇ ਮਤਲਬ ਅੱਠ ਲੜਕੀਆਂ ਆਪਣੇ ਵਾਲ ਕਟਾ ਕੇ ਭੇਜ ਚੁੱਕੀਆਂ ਨੇ। ਲੜਕੀਆਂ ਵੀ ਡੋਨੇਸ਼ਨ ਦੇ ਸਕਦੀਆਂ ਨੇ। ਘੱਟੋ ਘੱਟ ਆਪਾਂ ਬਾਰਾਂ ਇੰਚ ਵਾਲ ਦਾਨ ਕਰਨੇ ਹੁੰਦੇ ਨੇ, ਮੈਕਸਿਮਮ ਤੁਸੀਂ ਜਿੰਨੇ ਮਰਜ਼ੀ ਕਰ ਸਕਦੇ ਹੋ, ਪੰਦਰਾਂ, ਸੋਲਾਂ, ਵੀਹ ਇੰਚ। ਅਤੇ ਮੇਰੇ ਤੋਂ ਇਲਾਵਾ ਮੇਰੇ ਗਰੁੱਪ ਦੇ ਬਾਰਾਂ ਲੜਕੇ ਹੋਰ ਆਪਣੇ ਵਾਲ ਵਧਾ ਰਹੇ ਨੇ।
ਤੁਸੀਂ ਮਤਲਬ ਹੋਰ ਵੀ ਕੋਈ ਚੱਲ ਰਹੀ ਹੈ? ਕਿਉਂਕਿ ਦੇਖੋ ਇਹ ਮੁਹਿੰਮ ਬਹੁਤ ਵਧੀਆ, ਅੱਜ ਕੱਲ੍ਹ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਬਹੁਤ ਘੱਟ ਲੋਕਾਂ ਨੂੰ ਹੀ ਪਤਾ ਹੈਗਾ। ਅਸੀਂ ਵੀ ਤੁਹਾਡੀ ਖਬਰ ਤਾਂ ਕਰ ਰਹੇ ਕਿਉਂਕਿ ਤੁਸੀਂ ਉਸ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਹੋ ਜਿਹੜੇ ਕਿ ਇਸ ਭਿਆਨਕ ਬਿਮਾਰੀ ਨਾਲ ਲੜ ਰਹੇ ਨੇ। ਬੇਸ਼ੱਕ ਉਹ ਪੰਜਾਬ ਦੇ ਵਿੱਚ ਅੱਜ ਕੱਲ੍ਹ ਜ਼ਿਆਦਾਤਰ ਹੋ ਗਈ। ਔਰ ਤੁਸੀਂ ਮੈਨੂੰ ਇਹ ਦੱਸੋ ਵੀ ਕਿਆ ਇਸ ਤੋਂ ਇਲਾਵਾ ਤੁਸੀਂ ਕਦੀ ਬੰਬਈ ਉਸ ਲੈ ਉੱਥੇ ਐਨ ਜੀ ਓ ਨੂੰ ਮਿਲੇ ਹੋ ਤੁਸੀਂ ਉਸ ਤੋਂ ਇਲਾਵਾ?
ਜੀ ਜੀ ਜਿਹੜਾ ਮਦਰ ਟਰਸਟ ਮੁੰਬਈ ਹੈ, ਸਾਨੂੰ ਉਹਨਾਂ ਨੇ ਇਨਵਾਈਟ ਕੀਤਾ ਹੋਇਆ, ਪਰ ਸਾਡੇ ਕੋਲ ਖੁਦ ਹਜੇ ਟਾਈਮ ਨਹੀਂ ਹੈਗਾ। ਉਹ ਅਸਲ 'ਚ ਮੈਨੂੰ ਜਾਂ ਮੇਰੇ ਦੋਸਤ ਰਕਤੀ ਮਹਾਜਨ ਨੂੰ ਪੰਜਾਬ ਦਾ ਕੋਆਰਡੀਨੇਟਰ ਲਾਉਣਾ ਚਾਹੁੰਦੇ ਨੇ ਉਹ, ਪਰ ਸਾਡੇ ਕੋਲ ਟਾਈਮ ਦਾ ਜੇ ਘਾਟ, ਅਸੀਂ ਜਾ ਕੇ ਵੀ ਆਵਾਂਗੇ ਅਤੇ ਅਸੀਂ ਉਹਨਾਂ ਨਾਲ ਹੋਰ ਮਤਲਬ ਜ਼ਿਆਦਾ ਵਿਚਰਾਂਗੇ ਤਾਂ ਲੋਕਾਂ ਦਾ ਵੱਧ ਭਲਾ ਕਰ ਸਕਾਂਗੇ। ਮੁਹਿੰਮ ਬਾਰੇ ਅਸੀਂ ਹੋਰ ਇਹਨੂੰ ਮੁਹਿੰਮ ਨੂੰ ਵੱਡੇ ਪੱਧਰ 'ਤੇ ਲੈ ਕੇ ਜਾਵਾਂਗੇ। ਅਤੇ ਪੰਜਾਬ 'ਚ ਮੁਹਿੰਮ ਇਹ ਘੱਟ ਚੱਲ ਰਹੀ ਹੈ, ਭਾਵੇਂ ਕੈਂਸਰ ਭਾਵੇਂ ਵੱਧ ਹੈ ਇੱਥੇ ਪੰਜਾਬ 'ਚ, ਪਰ ਮੁਹਿੰਮ ਦਾ ਜਿਹੜਾ ਜ਼ੋਰ ਘੱਟ ਹੈ। ਬਾਕੀ ਆਪਾਂ ਕਹਾਂਗੇ ਇੰਡੀਆ 'ਚ, ਸਾਊਥ ਇੰਡੀਆ 'ਚ ਬਹੁਤ ਜ਼ਿਆਦਾ ਮੁਹਿੰਮ ਚੱਲ ਰਹੀ ਹੈ। ਲੋਕ ਆਪਣੇ ਜਿਹੜੀ ਵੇਸਟੇਜ ਹੈ ਉਹਨੂੰ ਕਿਸੇ ਨੂੰ ਕਿਸੇ ਨਾਲ ਮਤਲਬ ਦਾਨ ਕਰਕੇ ਇੱਕ ਪੁੰਨ ਦਾ ਭਾਗੀ ਬਣ ਰਹੇ ਨੇ।
ਇਕੱਲੇ ਤੁਸੀਂ ਹੋ ਜਾਂ ਉਸ ਤੋਂ ਇਲਾਵਾ ਕੋਈ ਹੋਰ ਨੌਜਵਾਨ ਹੈ?
ਜੀ, ਸਾਡੇ ਜਿਹੜੀ ਸੰਸਥਾ ਮਰੀਜ਼ ਮਿੱਤਰਾਂ ਦੀ ਸਾਡੇ ਮੈਂਬਰਸ ਨੇ, ਦਸ ਨਹੀਂ ਬਾਰਾਂ ਸਾਡੇ ਲੜਕੇ ਆਪਣੇ ਵਾਲ ਵਧਾ ਰਹੇ ਨੇ, ਜਿਹਨਾਂ ਦੇ ਵਾਲ ਕਈਆਂ ਦੇ ਅੱਠ ਇੰਚ ਨੌ ਇੰਚ ਹੋ ਗਏ ਨੇ, ਪਰ ਇਸ ਵੇਲੇ ਘੱਟੋ ਘੱਟ ਤੁਹਾਨੂੰ ਬਾਰਾਂ ਇੰਚ ਚਾਹੀਦੇ ਨੇ ਵਾਲ। ਤੁਸੀਂ ਬਾਰਾਂ ਤੋਂ ਘੱਟ ਇੰਚ ਨਹੀਂ ਭੇਜ ਸਕਦੇ, ਉਹ ਕਿਸੇ ਕੰਮ ਨਹੀਂ ਆਉਣਗੇ। ਮੈਕਸਿਮਮ ਤੁਸੀਂ ਭਾਵੇਂ ਪੰਦਰਾਂ ਚਾਹੇ ਵੀਹ, ਜਿੰਨੇ ਮਰਜ਼ੀ ਇੰਚ ਭੇਜ ਸਕਦੇ ਹੋ। ਇੱਕ ਤੁਹਾਡੇ ਵਾਲਾਂ ਨੂੰ ਮਤਲਬ ਭੇਜਣ ਤੋਂ ਪਹਿਲਾਂ ਇੱਕ ਦੋ ਕੁ ਮਹੀਨੇ ਪਹਿਲਾਂ ਕੋਈ ਕੈਮੀਕਲ ਕਲਰ ਨਹੀਂ ਲੱਗਣਾ ਚਾਹੀਦਾ। ਅਤੇ ਵਾਲਾਂ ਦੀ ਕੰਡੀਸ਼ਨ ਕੋਈ ਨਹੀਂ, ਭਾਵੇਂ ਤੁਹਾਡੇ ਵਾਲ ਚਿੱਟੇ ਨੇ ਤੁਸੀਂ ਤਾਂ ਵੀ ਭੇਜ ਸਕਦੇ ਹੋ, ਭਾਵੇਂ ਕੋਈ ਮੇਲ ਹੈ, ਫੀਮੇਲ ਹੈ, ਭਾਵੇਂ ਕੋਈ ਓਲਡ ਪਰਸਨ ਹੈ, ਕੋਈ ਜਵਾਨ ਹੈ, ਕੋਈ ਮਰਜ਼ੀ ਭੇਜ ਸਕਦਾ। ਸਾਡਾ ਇੱਕ ਛੋਟਾ ਬੱਚਾ ਹੈ ਚਾਰ ਵੀ, ਜਿਹੜੀ ਕਿ ਉਮਰ ਸਿਰਫ ਤਿੰਨ ਸਾਲ ਦਾ ਬੱਚਾ ਹਜੇ ਉਹ ਉਹ ਪਿਛਲੇ ਇੱਕ ਮਹੀਨੇ ਤੋਂ ਬਾਅਦ, ਇੱਕ ਸਾਲ ਤੋਂ ਆਪਣੇ ਵਾਲ ਵਧਾ ਰਹੇ ਆ। ਉਹ ਵੀ ਆਪਣੇ ਵਾਲ ਬਾਰਾਂ ਇੰਚ ਕਰਕੇ ਡੋਨੇਟ ਕਰੂਗਾ।
ਕਿੱਥੇ ਦਾ ਬੱਚਾ, ਕਿੱਥੇ ਦਾ ਜੀ?
ਉਹ ਬੱਚਾ ਹੈਗਾ ਰਿਸ਼ੀ ਕਲੋਨੀ ਦਾ। ਉਹਦੇ ਫਾਦਰ ਨੇ ਪ੍ਰਿੰਸ, ਸਾਡੇ ਮੈਂਬਰ ਨੇ ਸੰਸਥਾ ਦੇ, ਉਹਦੇ ਫਾਦਰ ਨੇ ਆਪਣੇ ਬੱਚੇ ਨੂੰ ਮੋਟੀਵੇਟ ਕੀਤਾ।
ਤੁਹਾਨੂੰ ਤੁਸੀਂ ਹੋਰ ਵੀ ਅਹ, ਬਾਲਾਂ ਦਾ ਕੰਮ ਕਰ ਰਹੇ ਹੋ ਜਾਂ ਹੋਰ ਅਹ, ਸਮਾਜ ਸੇਵਾ ਦੇ ਕੰਮ ਕਰਦੇ ਹੋ, ਰਜਿੰਦਰਾ ਹਸਪਤਾਲ 'ਚ ਵੀ ਤੁਸੀਂ ਜਾਂਦੇ ਹੋ, ਮਨ 'ਚ ਕਿਵੇਂ ਆਉਂਦਾ? ਕਿਉਂਕਿ ਅੱਜ ਕੱਲ੍ਹ ਤਾਂ ਦੇਖੋ ਲੋਕਾਂ ਕੋਲ ਟਾਈਮ ਬਹੁਤ ਜ਼ਿਆਦਾ, ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੋ। ਤੁਹਾਨੂੰ ਅਸੀਂ ਹਮੇਸ਼ਾ ਦੇਖਦੇ ਹਾਂ, ਤੁਸੀਂ ਜਾਨਵਰਾਂ ਦੀ ਵੀ ਸੇਵਾ ਕਰਦੇ ਹੋ। ਕਿਵੇਂ ਤੁਹਾਡੇ ਮਤਲਬ ਸਰੀਰ ਵੀ ਤੁਸੀਂ ਆਪਣਾ ਦਾਨ ਕੀਤਾ ਪਿਆ ਹੈਗਾ, ਸ਼ੁਰੂ ਤੋਂ ਹੀ ਮਤਲਬ ਤੁਹਾਡਾ ਮਨ ਇਵੇਂ ਦਾ ਹੀ ਹੈ ਵੀ ਸਮਾਜ ਦਾ ਹੀ ਕੰਮ ਕਰਨਾ?
ਜੀ, ਇਸ ਰੱਬ ਦੀ ਕਹਿ ਲਓ ਇੱਕ ਕਿਰਪਾ ਹੀ ਹੁੰਦੀ ਹੈ ਇਹ ਇੱਕ ਚੰਗੀ ਸੋਚ ਦੇਣਾ। ਪਿਛਲੇ ਅਠਾਰਾਂ ਕੁ ਸਾਲ ਤੋਂ ਮੈਂ ਸ- ਮਤਲਬ ਸਮਾਜ ਸੇਵਾ 'ਚ ਵਿਚਰ ਰਿਹਾ। ਅਠਾਰਾਂ ਸਾਲ ਸਾਡੀ ਮਤਲਬ ਬਹੁਤ ਸਾਰੇ ਅਸੀਂ ਮਤਲਬ ਜਿਹੜੇ ਹੈਗੇ ਸਮਾਜ ਸੇਵਾ ਦਾ ਕੰਮ ਕਰ ਚੁੱਕੇ ਹਾਂ, ਹਜੇ ਵੀ ਕਰ ਰਹੇ ਹਾਂ। ਸਾਡੇ ਮਤਲਬ ਕੋਈ ਨਾ ਕੋਈ ਸਾਡੇ ਸੰਸਥਾ ਦਾ ਕੋਈ ਪ੍ਰੋਜੈਕਟ ਜਾਂ ਪਲਾਨ ਸੇਵਾ ਦਾ ਚੱਲ ਹੀ ਰਿਹਾ ਹੁੰਦਾ। ਜਿਹੜੀ ਬਾਲਦਾਨ ਮੁਹਿੰਮ ਹੈ ਇੱਕ ਵੱਖਰੀ ਹੈ, ਇਹਦਾ ਇਹਦੇ ਲਈ ਤੁਹਾਡਾ ਮਤਲਬ ਕੋਈ ਖਰਚਾ ਨਹੀਂ ਹੈਗਾ, ਤੁਹਾਡੀ ਖੇਚਲ ਹੈ। ਤੇ ਮੈਂ ਇੱਕ ਨੌਜਵਾਨਾਂ ਨੂੰ ਕਹਿਣਾ ਚਾਹੂੰਗਾ, ਤੁਸੀਂ ਇਸ ਇੰਟਰਵਿਊ ਨੂੰ ਰਿਪੀਟ ਸੁਣਿਓ। ਆਪਾਂ ਸਿਰਫ ਉਦੋਂ ਐਪਰੀਸ਼ੀਏਟ ਹੁੰਦੇ ਜਦੋਂ ਆਪਾਂ ਨੂੰ ਕੋਈ ਪ੍ਰਸ਼ੰਸਾ ਕਰਦਾ, ਆਪਾਂ ਨੂੰ ਕੋਈ ਆ ਪੋਜ਼ੀਟਿਵ ਕਮੈਂਟਸ ਆਉਂਦੇ ਨੇ। ਜਦੋਂ ਆਪਾਂ ਨੂੰ ਕੋਈ ਦੋ ਚਾਰ ਦਸ ਵੀ ਨੈਗੇਟਿਵ ਕਮੈਂਟ ਆ ਗਏ, ਆਪਾਂ ਪਿੱਛੇ ਹਟ ਜਾਂਦੇ ਹਾਂ, ਜਿਹੜਾ ਯੂਥ ਆ ਉਹ ਡੀਮੋਟੀਵੇਟ ਹੋ ਜਾਂਦਾ। ਜਿਹੜੀ ਇਹ ਬਾਲਦਾਨ ਮੁਹਿੰਮ ਹੈ, ਤੁਹਾਨੂੰ ਇਹ 'ਚ ਨੈਗੇਟਿਵ ਕਮੈਂਟ ਵੀ ਬੜੇ ਆਉਣਗੇ। ਮੈਨੂੰ ਆ- ਆਏ ਬਹੁਤ ਆ ਵੀ ਰਹੇ ਨੇ, ਪਰ ਜਿਹੜਾ ਟਾਰਗੇਟ ਹੈ ਮੇਰਾ ਫੋਕਸ ਉਸ 'ਤੇ ਹੈ। ਮਤਲਬ ਬਹੁਤ ਸਾਰੇ ਲੋਕ ਮੈਨੂੰ ਮਜ਼ਾਕ ਕਰਦੇ ਨੇ, ਮੇਰੇ 'ਤੇ ਹੱਸਦੇ ਨੇ ਮੇਰੇ ਵਾਲ ਦੇਖ ਕੇ, ਜਦੋਂ ਪਤਾ ਲੱਗਦਾ ਫਿਰ ਤਾਰੀਫ ਵੀ ਕਰਦੇ ਨੇ। ਅਤੇ ਇੱਦਾਂ ਹੀ ਮਤਲਬ ਕਿਸੇ ਪੁਲਿਸ ਦੇ ਵੱਡੇ ਅਫਸਰ ਨੂੰ ਮਿਲਣ ਗਿਆ ਮੈਂ, ਉਹਨਾਂ ਨੇ ਦੇਖ ਕੇ ਮੈਨੂੰ ਕਮੈਂਟ ਕੀਤਾ ਵੀ ਤੁਸੀਂ ਕਾਕਾ ਜੀ ਢੋਲੀ ਹੋ, ਤੁਸੀਂ ਢੋਲ ਵਜਾਉਂਦੇ ਹੋ।
ਤੇ ਮੈਂ ਵੀ ਹੱਸਿਆ ਤੇ ਫਿਰ ਮੈਂ ਕਿਹਾ ਮੈਂ ਢੋਲ ਵਜਾਉਂਦਾ ਨਹੀਂ, ਪਰ ਮੈਂ ਲੋਕਾਂ ਨੂੰ ਢੋਲ ਦੀ ਥਾਪ ਤੇ ਨੱਚਣ ਵਾਲੀ ਖੁਸ਼ੀ ਦਿੰਦਾ। ਮੈਂ ਉਹਨਾਂ ਨੂੰ ਐਕਸਪਲੇਨ ਕੀਤਾ ਸਾਰਾ ਇਹ ਬਾਲਦਾਨ ਮੁਹਿੰਮ ਬਾਰੇ, ਬੜਾ ਖੁਸ਼ ਹੋਏ। ਤੇ ਹੋਰ ਲੋਕ ਕਈ ਮੈਨੂੰ ਆਉਂਦੇ ਨੇ ਆ ਕੇ, ਉਹ ਕਹਿੰਦੇ ਤੁਸੀਂ ਡਾਂਸ ਕਰਦੇ ਹੋ ਜੀ, ਤੇ ਕਈ ਮੈਨੂੰ ਲੰਡਰ ਵੀ ਕਹਿੰਦੇ ਨੇ। ਮਤਲਬ ਉਸ ਗੱਲ ਤੋਂ ਮੈਂ ਕਿਸੇ ਇੱਕ ਸਿੰਗਲ ਕਮੈਂਟ ਤੋਂ ਵੀ ਮੈਂ ਡੀਮੋਟੀਵੇਟ ਨਹੀਂ ਹੋਇਆ। ਤਾਂ ਯੂਥ ਨੂੰ ਮੇਰੀ ਅਪੀਲ ਹੈ, ਤੁਸੀਂ ਇੱਕ ਨੈਗੇਟਿਵ ਕਮੈਂਟ ਤੋਂ ਡੀਮੋਟੀਵੇਟ ਹੋ ਜਾਂਦੇ ਹੋ, ਤੁਸੀਂ ਇੱਕ ਮਾੜੇ ਕਮੈਂਟ ਤੋਂ ਡੀਮੋਟੀਵੇਟ ਹੋ ਜਾਂਦੇ ਹੋ, ਤੁਸੀਂ ਪਿੱਛੇ ਹਟ ਜਾਂਦੇ ਹੋ। ਜਿਹੜਾ ਤੁਸੀਂ ਸਟੈਪ ਚੱਕ ਲਿਆ ਚੰਗੇ ਕੰਮ ਦਾ, ਕਦੇ ਵੀ ਉਸ ਤੋਂ ਪਿੱਛੇ ਨਹੀਂ ਮੁੜ ਕੇ ਦੇਖਣਾ ਹੈਗਾ। ਉਹਨੂੰ ਆਪਾਂ ਟਾਰਗੇਟ ਅਚੀਵ ਕਰਕੇ ਪਿੱਛੇ ਹਟਣਾ।
ਬਿਲਕੁਲ ਚੰਗਾ ਕੰਮ ਹਰ ਇੱਕ ਕਰਦਾ, ਚੰਗੇ ਕੰਮ ਆਪਾਂ ਕਰਾਂਗੇ ਤਾਂ ਤਾਂ ਹੀ ਸਮਾਜ 'ਚ ਆਪਾਂ ਅੱਗੇ ਜਾਵਾਂਗੇ। ਕਮੈਂਟਾਂ ਦੇ ਵਿੱਚ ਬਿਲਕੁਲ ਤੁਹਾਡੀ ਗੱਲ ਠੀਕ ਹੈ, ਤੁਹਾਨੂੰ ਵੀ ਆਇਆ ਕਦੀ ਇਵੇਂ ਦੇ ਕਮੈਂਟ?
ਜੀ ਬਿਲਕੁਲ, ਮੈਂ ਕਹਿੰਦਾ ਮੈਂ ਤਾਂ
ਕਿਵੇਂ ਕਿਵੇਂ ਦੇ ਕੀ ਕੀ ਲਿਖਦੇ ਆ ਲੋਕ?
ਲੋਕ ਲਿਖਦੇ ਨੇ ਵੀ ਆਹ ਫੁਕਰਾ, ਇਹ ਲੰਡਰ ਹੈ, ਵਾਲ ਵਧਾਏ ਹੋਏ ਨੇ, ਤੇ ਲੋਕਾਂ ਦੀ ਆਹੀ ਗੱਲ ਆ ਵੀ ਜਿਵੇਂ ਇੱਕ ਵੀ ਮਜ਼ਾਕ ਉਡਾਉਣਾ ਦੇਖ ਕੇ ਕਰਕੇ। ਪਰ ਆਪਾਂ ਇਹ ਵੀ ਜਦੋਂ ਤੁਸੀਂ ਇੱਕ ਟਾਰਗੇਟ ਵੱਲ ਤੁਰਦੇ ਹੋ ਆਪਣੇ ਕਿਸੇ, ਉਹ ਵੀ ਇੱਕ ਨਿਸਵਾਰਥ ਭਾਵ ਨਾਲ, ਤਾਂ ਤੁਹਾਨੂੰ ਸਾਰਾ ਕੁਝ ਇਗਨੋਰ ਕਰਨਾ ਪਊਗਾ। ਤੁਸੀਂ ਜੇ ਉਹ ਇਕੱਲੇ ਇਕੱਲੇ ਨੂੰ ਰਿਪਲਾਈ ਕਰੋਗੇ, ਜੇ ਉੱਧਰ ਸੋਚੋਗੇ ਤਾਂ ਅੱਗੇ ਵਧ ਨਹੀਂ ਪਾਓਗੇ। ਤਾਂ ਜਿਹੜਾ ਯੂਥ ਆ ਉਹ ਜਲਦੀ ਹੀ ਡੀਮੋਟੀਵੇਟ ਹੋ ਜਾਂਦਾ, ਪਿੱਛੇ ਹਟ ਜਾਂਦਾ, ਉਹ ਬੈਕ ਸਟੈਪ ਲੈ ਲੈਂਦਾ। ਉਹ ਗਲਤ ਗੱਲ ਹੈ। ਕਿਤੇ ਨਾ ਕਿਤੇ ਨੈਗੇਟਿਵ ਕਮੈਂਟ ਵੀ ਤੁਹਾਨੂੰ ਹੋਰ ਮੋਟੀਵੇਟ ਕਰਦੇ ਨੇ, ਤੁਹਾਨੂੰ ਇੱਕ ਸਿਖਾਉਂਦੇ ਨੇ। ਤੇ ਮੈਂ ਨੈਗੇਟਿਵਿਟੀ ਤੋਂ ਵੀ ਬਹੁਤ ਕੁਝ ਸਿੱਖ ਕੇ ਅੱਗੇ ਵਧਣ ਵਾਲਾ ਇਨਸਾਨ ਹਾਂ।
ਤੁਹਾਨੂੰ ਲੱਗਦਾ ਵੀ ਤੁਹਾਨੂੰ ਇਹ ਮੁਹਿੰਮ ਨੂੰ ਥੋੜ੍ਹਾ ਜਿਹਾ ਅੱਗੇ ਹੋਰ ਵਧਾਉਣਾ ਚਾਹੀਦਾ, ਸਕੂਲਾਂ ਦੇ ਵਿੱਚ ਜਾ ਕੇ ਜਾਂ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਜਾ ਕੇ ਸਮਝਾਉਣਾ ਚਾਹੀਦਾ? ਜ਼ਿਲ੍ਹਾ ਪ੍ਰਸ਼ਾਸਨ ਨੂੰ ਕਦੀ ਤੁਹਾਡੀ ਹੋਈ ਹੈ ਕਿਸੇ ਰੈੱਡ ਕਰਾਸ ਤੇ ਜਾਂ ਹੋਰ ਰਜਿੰਦਰਾ ਹਸਪਤਾਲ 'ਚ ਕੀ ਇਸ, ਕਿਉਂਕਿ ਬਹੁਤ ਵਧੀਆ ਕੰਮ ਹੈਗਾ, ਕੋਈ ਬੱਚਿਆਂ ਨੂੰ ਕਿਵੇਂ ਆਪਾਂ ਅਪਰੀਸ਼ੀਏਟ ਕਰਾਂਗੇ? ਸੋਸ਼ਲ ਮੀਡੀਆ ਤਾਂ ਹੈਗਾ ਹੀ ਹੈਗਾ, ਪਰ ਇਵੇਂ ਤੋਂ ਜੇ ਆਪਾਂ ਸਕੂਲ ਕਾਲਜਾਂ ਦੇ ਵਿੱਚ ਜਾ ਕੇ ਇਸ ਮੁਹਿੰਮ ਦੇ ਲਈ ਹੋਰ ਉਪਰਾਲਾ ਕਰੋਗੇ ਤੁਸੀਂ?
ਜੀ ਬਿਲਕੁਲ ਕਰਾਂਗੇ। ਦੇਖੋ ਸਾਡੀ ਮੁਹਿੰਮ ਜਿਵੇਂ ਵੱਧ ਰਹੀ ਹੈ, ਨਾਲ ਜੁੜ ਰਹੇ ਨੇ, ਇੱਕ ਕਾਫਲਾ ਵੱਧਦਾ ਜਾ ਰਿਹਾ। ਤਾਂ ਸਾਡੇ ਅੱਗੇ ਫਿਊਚਰ ਦੇ ਪਲਾਨ ਨੇ ਵੀ ਅਸੀਂ ਮਤਲਬ ਇਹਨੂੰ ਕਾਲਜਿਸ ਤੱਕ ਲੈ ਕੇ ਜਾਵਾਂਗੇ, ਕਿਉਂਕਿ ਲੋਕਾਂ ਨੂੰ ਸਾਡੀ ਇਹੀ ਅਪੀਲ ਹੈ ਸਾਡੀ ਕਰਨੀ, ਤੁਸੀਂ ਜਿਹੜੀ ਤੁਹਾਡੀ ਵੇਸਟੇਜ ਆ, ਤੁਸੀਂ ਜਾ ਕੇ ਵਾਲ ਕਟਾਉਂਦੇ ਹੋ, ਮਤਲਬ ਇਹ ਬੇਸਿਕਲੀ ਮੁਹਿੰਮ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਆਪਣੇ ਵਾਲ ਨਾਈ ਦੀ ਦੁਕਾਨ 'ਤੇ ਜਾ ਕੇ ਕਟਾ ਕੇ ਆਉਂਦੇ ਨੇ ਦੋ ਮਹੀਨੇ ਬਾਅਦ, ਵੀ ਉਹ ਨਾ ਕਟਾਉਣ। ਅਠਾਰਾਂ ਉੱਨੀ ਮਹੀਨੇ 'ਚ ਵਾਲ ਵੱਧ ਜਾਂਦੇ ਨੇ, ਵੱਧ ਤੋਂ ਵੱਧ ਮੈਕਸੀਮਮ ਲਾ ਲਓ ਤੁਸੀਂ ਦੋ ਸਾਲ ਲਾ ਲਓ, ਤੇ ਬਾਰਾਂ ਇੰਚ ਵਾਲ ਜਦੋਂ ਹੋ ਗਏ ਤੁਸੀਂ ਆਪਣੇ ਕਟਾ ਕੇ ਭੇਜ ਸਕਦੇ ਹੋ। ਤੇ ਜਦੋਂ ਮੈਂ ਆਪਣੇ ਵਾਲ ਕਟਾਵਾਂਗਾ, ਇਹ ਪੰਦਰਾਂ ਸਤੰਬਰ ਨੂੰ ਮੈਨੂੰ ਦੋ ਸਾਲ ਪੂਰੇ ਹੋਣਗੇ, ਉਸ ਤੋਂ ਬਾਅਦ ਇਸ ਮੁਹਿੰਮ ਨੂੰ ਹੋਰ ਹੁੰਗਾਰਾ ਮਿਲੂਗਾ, ਕਿਉਂਕਿ ਅਗਰ ਮੈਂ ਚਾਹਾਂ ਤਾਂ ਮੈਂ ਵਾਲ ਆਪਣੇ ਚੌਦਾਂ ਇੰਚ ਪੰਦਰਾਂ ਇੰਚ ਕਰਕੇ ਦੋ ਤਿੰਨ ਇੰਚ ਰੱਖ ਕੇ ਬਾਰਾਂ ਇੰਚ ਕਟਾ ਕੇ ਭੇਜ ਸਕਦਾ, ਪਰ ਬੇਸਿਕਲੀ ਮੈਂ ਬਿਲਕੁਲ ਗੰਜਾ ਹੋਣਾ ਸਿਰ ਤੋਂ। ਮੈਂ ਗੰਜਾ ਤਾਂ ਵੀ ਹੋਣਾ ਚਾਹੁੰਦਾ ਹੈ, ਇੱਕ ਤਾਂ ਮੁਹਿੰਮ ਨੂੰ ਹੁੰਗਾਰਾ ਮਿਲੂਗਾ, ਦੂਜਾ ਮੈਂ ਇੱਕ ਨਾ ਜਿਹੜਾ ਕੈਂਸਰ ਪੇਸ਼ੈਂਟ ਹੈ ਉਹਦੀ ਜਿਹੜੇ ਕਿ ਦੁੱਖ ਦਰਦ ਤਕਲੀਫ ਹੈ ਜਦੋਂ ਉਹ ਗੰਜਾ ਹੋ ਜਾਂਦਾ ਕੀਮੋਥੈਰੇਪੀ, ਮੈਂ ਫੀਲ ਕਰਨਾ ਚਾਹੁੰਦਾ ਇੱਕ ਗੰਜੇਪਨ 'ਚ ਕਿਵੇਂ ਜ਼ਿੰਦਗੀ ਬਤੀਤ ਕਰਦਾ।
ਬਹੁਤ ਵਧੀਆ ਗੁਰਮੁਖ ਜੀ ਨੇ ਕਿਹਾ, ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ। ਕਹਿੰਦੇ ਕਿ ਦੋ ਸਾਲ ਦੇ ਕਰੀਬ ਹੋ ਗਏ ਇਹਨਾਂ ਨੇ ਆਪਣੇ ਵਾਲ ਨਹੀਂ ਕਟਾਏ, ਜਿਹੜੇ ਕਿ ਕੈਂਸਰ ਦੀ ਭਿਆਨਕ ਬਿਮਾਰੀ ਦੇ ਨਾਲ ਲੜ ਰਹੇ ਨੇ। ਇਹਨਾਂ ਕਿਹਾ ਕਿ ਮੇਰੇ ਨਾਲ ਜਦੋਂ ਇਹਨਾਂ ਨੇ ਮੁਹਿੰਮ ਸਟਾਰਟ ਕੀਤੀ, ਉਸ ਤੋਂ ਇਲਾਵਾ ਪਟਿਆਲਾ ਦੀਆਂ ਕੁਛ ਲੜਕੀਆਂ, ਛੋਟੀ ਛੋਟੀ ਬੱਚੀਆਂ ਨੇ ਵੀ ਆਪਣੇ ਜਿਹੜੇ ਵਾਲ ਹੈ ਉਹਨਾਂ ਪੇਸ਼ੈਂਟਾਂ ਦੇ ਲਈ, ਉਹਨਾਂ ਕੈਂਸਰ ਪੀੜਤ ਮਰੀਜ਼ਾਂ ਦੇ ਲਈ ਜਿਹੜੀ ਐਨ ਜੀ ਓ ਹੈਗੀ ਆ, ਉਹਨਾਂ ਦੇ ਹਵਾਲੇ ਕੋਰੀਅਰ ਵੀ ਕੀਤੇ। ਸੋ ਵਧੀਆ ਸਮਾਜ ਦੇ ਵਿੱਚ ਕੋਈ, ਕਿਉਂਕਿ ਕੈਂਸਰ ਪੀੜਤ ਜਿਹੜੇ ਵਿਅਕਤੀ ਹੁੰਦੇ ਆ, ਉਹ ਪਹਿਲਾਂ ਹੀ ਅੰਦਰ ਇਸ ਬਿਮਾਰੀ ਤੋਂ, ਬਹੁਤ ਭਿਆਨਕ ਬਿਮਾਰੀ ਨਾਲ ਲੜ ਰਹੇ ਹੁੰਦੇ ਆ, ਉੱਪਰ ਉਹਨਾਂ ਦੇ ਬਾਲ ਚਲੇ ਜਾਂਦੇ ਆ। ਸੋ ਗੁਰਮੁਖ ਜੀ ਨੇ ਜਿਵੇਂ ਕਿਹਾ ਕਿ ਮੈਂ ਜਦੋਂ ਬਾਲ ਵਧਾਏ ਤਾਂ ਮੈਨੂੰ ਬਹੁਤ ਲੋਕਾਂ ਦੀਆਂ ਸੁਣਨੀਆਂ ਵੀ ਪਈਆਂ, ਪਰ ਇਹ ਕਹਿੰਦੇ ਮੇਰਾ ਟਾਰਗੇਟ ਸੀ ਵੀ ਮੈਨੇ ਬਾਲ ਵਧਾ ਕੇ ਉਹਨਾਂ ਲੋਕਾਂ ਦੀ ਮਦਦ ਕਰਕੇ ਔਰ ਮੈਂ ਆਪ ਸਿਰ ਤੋਂ ਗੰਜਾ ਹੋ ਕੇ ਖੁਦ ਮਹਿਸੂਸ ਕਰਨਾ ਚਾਹੁੰਦਾ ਕਿ ਜਿਵੇਂ ਉਹ ਬਿਮਾਰੀ ਦੇ ਨਾਲ ਭਿਆਨਕ ਮਰੀਜ਼ ਕਰਦੇ ਨੇ। ਸੋ on air ਵੀ ਇਹੋ ਜਿਹੇ ਇਹੋ ਜਿਹੇ ਵਿਅਕਤੀਆਂ ਨਾਲ ਜੋ ਸਮਾਜ ਦੇ ਵੱਖ-ਵੱਖ ਉਪਰਾਲੇ ਦੇ ਲਈ ਕੰਮ ਕਰ ਰਹੇ ਨੇ, ਅਸੀਂ ਤੁਹਾਨੂੰ ਇਹਨਾਂ ਵਿਅਕਤੀਆਂ ਨਾਲ ਮੁ- ਮੁਲਾਕਾਤ ਕਰਾਉਂਦੇ ਰਵਾਂਗੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।